ਕਰਦੇ ਐਸ਼ਨ ਚਲਪੇ ਭਾਂਤ ਭਾਂਤ ਦੇ ਫੈਸ਼ਨਾਂ ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ ਝਾਲੇ ਰ ਲਮਕੇ ਮਥਿਆਂ ਤੇਂ ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨਹੀਂ ਕੱਠਿਆਂ ਤੇਂ ਐਸੇ ਸੂਟ ਸੇ ਆਉਂਦੇ ਟੇਲਰ ਲੱਗ ਜੇ ਫਿਲਮ ਦਾ ਦਿਸਣ ਟ੍ਰੇਲਰਾਂ ਲੱਗਣ ਨਾ ਸਿਆੜਿਆਂ ਨੂੰ ਚੰਗੀਆਂ 1/3 ਛਾਤੀਆਂ ਨੰਗੀਆਂ ਕਰਦੇ ਇਨ ਕਾਲੀ ਯੁਗ ਦੇ ਮਾੜੇ ਵੱਦ ਕੀ ਕਾਰ ਸ਼ੈਤਾਨੀ ਦੀਂਗੀ ਮੂਰੋਂ ਕੇਸ ਕਟਾਵਣ ਬਜਦੇ ਗਿੱਚੀ ਤੇ ਲਟਕਾਵਣਾਂ ਤੇ ਇੱਕ ਕਨਚ ਪੈਨਲੇ ਬੁੰਦੇ ਜਿਵੇਂ ਨਚਾਰ ਸੀ ਪਹਿਲਾਂ ਹੁੰਦੇ ਲੱਕੀ ਜੀਨ ਚੜਾ ਲਈਆਂ ਹਾਂ ਹੈ ਲੜਕਾ ਕੇ ਲੜਕੀ ਭੋਰਾ ਸਮਝਣਾ ਆ ਰਹੀਆਂ ਭੋਰਾ ਪਰਨਾ ਮੰਦੇ ਹਾਨੀ ਮਰਦੋਂ ਦਨ ਕਾਲ ਯੁਗ ਦੇ